ਲੈ ਭਈ, ਰੁਪਿੰਦਰ ਤਾਂ ਤਿਆਰੀ ਕਰੀ ਜਾਂਦਾ ਹੈ। ਹੈਂ, ਸਮਾਨ ਸਮੂਨ ਪੈਕ ਕਰੀ ਜਾਂਦਾ, ਬੂਟ ਬੂਟ ਇਕੱਠੇ ਕਰੀ ਜਾਂਦਾ, ਕੱਪੜੇ ਲੀੜੇ।
ਅਸੀਂ ਚੱਲੇ ਹੁਣ ਆਪਦੇ ਪਿੰਡ।
ਅੱਛਾ, ਦੋਦੇ ਜਾਣ ਦੀ ਤਿਆਰੀ ਹੁਣ ਅੱਜ ਫਿਰ?
ਵੀਰੇ।
ਰਹਿੰਦੇ ਨਹੀਂ, ਰਹੋ ਜਾਂ ਦੋ ਚਾਰ ਦਿਨ ਹੋਰ।
ਬਹੁਤ ਭਰਾਵੋ।
ਹੈਂ?
ਬਹੁਤ ਦਿਨ ਹੋ ਗਏ ਤੁਹਾਡੇ।
ਠੀਕ ਹੈ।
ਅਸੀਂ ਆਪਦੇ ਪਿੰਡ ਜਾ ਕੇ ਮਿਹਨਤ ਲਾਉਂਦੇ ਹਾਂ।
ਬਹੁਤ ਦਿਨ ਲਾ ਗਏ ਬਈ ਭਰਾ ਆਪਣੇ ਕੋਲੇ। ਅੱਜ ਚੱਲੇ ਨੇ ਪਿੰਡ ਦੋਦੇ। ਪਹਿਲਾਂ ਸੱਚ ਚੱਲਦੇ ਸੀ ਲੁਧਿਆਣੇ, ਇੱਥੋਂ ਹੁਣ ਸਿੱਧਾ ਲੁਧਿਆਣੇ।
ਇੱਥੋਂ ਜਾਵਾਂਗੇ ਲੁਧਿਆਣੇ।
ਲੁਧਿਆਣੇ ਤੋਂ ਫਿਰ ਉਧਰ ਦੀ ਵਾਪਸ।
ਬਾਕੀ ਫੇਰ ਤੁਹਾਡੀ ਗੱਲਬਾਤ ਕਰਦੇ ਜਾਵਾਂਗੇ ਆਪਾਂ ਰਾਹ 'ਚ।
ਹਾਂ, ਬਣੇ ਰਹੋ। ਨਹਾ ਵੀ ਆਇਆ ਓਏ?
ਹੋਰ।
ਹੈਂ?
ਬੜਾ ਤੇਜ਼ ਆ ਯਾਰ।
ਹੋਰ ਇੰਨਾ ਟਾਈਮ।
ਕਿੱਥੇ ਨਹਾਉਣ ਦੀ ਤਿਆਰੀ ਹੈ ਇਹ ਤਾਂ, ਜਾਂਦਾ ਹੀ ਹੈ ਇਹ ਤਾਂ। ਤੇ ਚੱਲਿਆ ਨਾ ਹੁਣ।
ਯਾਰ, ਉਹ ਤੇ ਜਨਾਨੀਆਂ ਨਾਲ ਵੀ ਭੈੜੇ।
ਨਹਾ ਨੂਹ ਲਿਆ? ਪੀਛਾ ਪੈ ਗਿਆ ਹੁਣ। ਉੱਠ ਪਿੱਛੇ।
ਠੀਕ ਹੀ ਜਾਂਦੇ ਯਾਰ।
ਹੈਂ, ਫੇਰ ਹੀ ਤੁਰਾਂਗੇ ਜੇ ਤੂੰ ਉੱਠੇਗਾ ਤਾਂ ਪੈ ਗਿਆ ਹੁਣ। ਗੱਡੀ ਤੋਰ ਲੂੰਗਾ, ਚੱਲ ਖੜਾ ਹੋ। ਚੱਲ ਓਏ।
ਉੱਠ ਉੱਠ।
ਮੈਂ ਕਿ ਦੁੱਧ ਪਿਆ ਦੇ ਯਾਰ।
ਚੁੱਪ ਨਾਲ ਅੰਨ੍ਹਿਆਂ ਵਾਂਗੂ ਤੁਰਦੇ ਆ ਸਾਰੇ ਬੰਦੇ।
ਕੀ ਹੋ ਗਿਆ?
ਕੋਈ ਨਹੀਂ ਵੇਂਹਦੇ ਯਾਰ, ਵੀ ਦੱਸ।
ਕੀ ਗੱਲ ਬਣ ਗਈ?
ਲੜ ਰਿਹਾ ਜਿੱਦਾਂ ਦਾ ਵੇਂਹਦੇ ਨੇ ਲੋਕੀ।
ਥੱਲੇ ਕੀ ਵੇਖਣਾ ਹੁੰਦਾ?
ਬਸ ਉਹੀ ਤਾਂ ਗੱਲ ਆ। ਹਾਂ, ਵੇਂਹਦੇ ਸਾਰੇ। ਇਹ ਕੀ ਵਧੀਆ ਹੈ।
ਫਸਾਉਣ ਵਾਲੀ ਆਏ ਹੋਣੇ ਆ।
ਮੈਂ ਆ ਪਿੰਡ। ਹੈਂ? Thank you.
ਉਹ ਦੂਜਾ ਗਲਾਸ ਨਹੀਂ, ਚਲ ਏਸੇ ਚ ਹੀ ਪਾ ਦੇ, ਕੁੜੀ ਨੂੰ ਪਾ ਦੇ।
ਮੈਂ ਨਹੀਂ।
ਕੋਈ ਠੰਡਾ ਤਾਂ ਬੜਾ ਘੱਟ ਯਾਰ, ਐਂ ਕਾਹਤੋਂ ਕਰਦਾ ਯਾਰ? ਪਹਿਲਵਾਨ ਹੋ ਗਿਆ ਯਾਰ ਬਾਈ, ਪੀ ਯਾਰ ਬਾਈ ਫਿਰ ਤਾਂ।
ਦੁੱਧ ਪਿਆਉਣਾ ਪੈਂਦਾ ਇੱਥੇ।
ਬਰਫ਼ ਭੱਜ ਗਈ ਬਾਹਰ।
ਬਸ, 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 ਬਸ।
ਬੈਗ ਆ ਖੋਲ੍ਹੀਂ ਹੈ ਬਾਹਰ, ਕਾਲੇ ਮਾੜਾ ਬਰਫ਼ ਸੱਟੀ ਬਾਹਰ। ਸਮਾਨ ਤਾਂ ਕੀ ਰਿਹਾ?
ਸਰਪੰਚ ਨੂੰ ਮਿਲ ਲਓ ਯਾਰ।
ਬਸ ਸਾਹਿਬ।
ਹੈਲੋ। ਹਾਂਜੀ।
ਸੰਦੀਲੇ ਸਰਪੰਚ ਨੂੰ।
ਹੈ ਜੀ?
ਗੱਡੀ 'ਚ ਪਈਆਂ ਵੀ ਉਹਦਾ ਰਿਪੋਰਟਾਂ ਸਾਹਿਬ।
ਹੈਲੋ, ਉਹ ਨਾ 3 ਕੁ ਵਜੇ ਤੋਂ ਬਾਅਦ ਕਹਿੰਦੇ ਜੀ।
ਚਲੋ, ਚਲੋ, ਚਲੋ।
ਹਾਂਜੀ।
ਚਲੀਏ ਫਿਰ।
ਹੈਂ? ਚਲੋ ਮੈਂ
ਸਾਰੀ ਤੋਰ ਲਓ।
ਰਿਹਾ ਤਾਂ ਕੁਛ ਓਏ।
ਅੱਛਾ, ਇੱਕ ਵੀਡੀਓ ਬਣਾਇਆ।
ਹੈਂ?
ਗੱਡੀ ਤੋਂ ਚਲਾਉਣੀ।
ਗੱਡੀ ਤਾਂ ਚਲਾ ਲੂੰ ਮੈਂ।
ਤੇਰਾ ਸਮਾਨ ਤਾਂ ਨਹੀਂ ਕੋਈ ਰਹਿ ਗਿਆ ਹੈ?
ਚੱਕ ਲੈ ਕੱਪੜੇ ਦੇ ਦੇ। ਐ ਕੋਈ ਨਾ ਕੋਈ ਰਹਿ ਗਿਆ ਤਾਂ ਬਾਅਦ ਚ ਆਜੂ।
ਬਾਹਰ ਆ ਨਹੀਂ ਮੇਰਾ ਸਾਰਾ ਚੀਜ਼।
ਜ਼ਰੂਰੀ ਹੈ ਸਾਰਾ ਕੁਝ।
ਵਰਤਣ ਵਾਲੀ ਹੈ।
ਹੈਂ?
ਬਾਹਰ ਬੰਦਾ ਕੋਈ ਕੰਮ ਨਹੀਂ। ਬਾਹਰ ਕੋਈ ਮਤਲਬ
ਚੱਲ ਇੱਕ ਅੱਧੀ ਚੀਜ਼ ਮੈਂ ਚੱਕ ਲੂੰ, ਚੱਕ ਲੈਣਾ ਕੋਈ ਚੱਕਣਾ। ਉਹ ਮੈਂ ਚੱਕ ਲੂੰ, ਉਹ ਤੂੰ ਡੱਬਾ ਚੱਕ ਲੈ। ਹੋਰ ਤਾਂ ਨਹੀਂ?
ਹੋਰ ਕੋਈ ਸਮਾਨ ਯਾਰ?
ਹੋਰ ਕੁਝ ਨਹੀਂ। ਚੱਲ। ਲਓ ਜੀ ਵੀਰ ਜੀ, ਆਪਣੇ ਭਰਾ ਚੱਲੇ ਆਪਣੇ
ਅਸੀਂ ਚੱਲੇ ਆ। ਆਹ ਅਸੀਂ ਆਪਣੇ ਵਤਨਾਂ ਨੂੰ ਵਾਪਸ ਚੱਲੇ ਆ।
ਦੋਦੇ ਨੂੰ, ਤਿਆਰੀ ਹੈ ਰੁਪਿੰਦਰ ਦੋਦੇ ਦੀ। ਕੇਰਾਂ ਚੱਲੇ ਹੁਣ ਅਸੀਂ ਲੁਧਿਆਣੇ।
ਭੈਣ ਦੀ ਖੁਦੀ ਕਿੰਨਾ ਕੋਈ ਚੱਕੀ ਫਿਰਦਾ ਵਾ।
ਹਜੇ ਵੀ ਕਹੀ ਜਾਂਦਾ, ਡਰੀ ਜਾਂਦਾ ਮੇਰਾ ਕੁਝ ਰਹਿ ਨਾ ਜਾਵੇ।
ਜੋ ਇੰਨਾ ਕੋਈ ਚੱਕਾਂਗੇ, ਕੋਈ ਨਾ ਕੋਈ ਰਹੂਗਾ ਹੀ।
ਹਾਂ, ਕੋਈ ਨਾ, ਜੇ ਕੋਈ ਰਹਿ ਵੀ ਗਿਆ ਬਾਅਦ ਚ ਆਜੂ। ਉਹ ਪਈ ਆ ਤੇਰੀ ਲੋਰ ਚ ਕੱਛੀ ਓਏ।
ਰਿਪੋਰਟਾਂ ਹੀ ਹੈਗੀਆਂ।
ਕੁੜਿਆ ਤੇਰੇ ਵਾਲਾ ਆਪਦਾ ਬੈਗ ਚੱਕ ਲਿਆ। ਚਲੋ ਬੈਠੋ ਯਾਰ, ਰਾਹ ਤਾਂ ਲਾ ਓਏ। ਜੀ ਚੱਲ ਪਏ ਜੀ ਹੁਣ ਆਪਾਂ ਲੁਧਿਆਣੇ ਨੂੰ। ਠੀਕ ਹੈ,
ਹਾਂਜੀ, ਅਸੀਂ ਚੱਲੇ ਹਾਂ ਲੁਧਿਆਣੇ।
ਕੀ ਕਰਨਾ?
ਲਓ ਵੀ ਮਿੱਤਰੋ, ਅਸੀਂ ਚੱਲ ਪਏ ਹਾਂ ਲੁਧਿਆਣੇ ਨੂੰ ਹੁਣ।
ਕਿੰਨੇ ਵਜੇ ਆਪਣੀ ਵਾਰੀ?
4 ਵਜੇ, 4 ਵਜੇ 2 ਘੰਟੇ ਜਾਵਾਂਗੇ, ਆਰਾਮ ਨਾਲ ਜਾਵਾਂਗੇ ਹੌਲੀ ਹੌਲੀ ਨਾ।
4 ਵਜੇ। ਆਰਾਮ ਨਾਲ, ਆਰਾਮ ਨਾਲ।
ਹੈ ਤਾਂ ਮੇਰੇ ਹਿਸਾਬ ਨਾਲ 5-5 ਵਜੇ ਆ ਵਾਰੀ।
ਨੰਬਰ ਠੀਕ ਹੈ ਨਾ? ਛੇਵਾਂ ਨੰਬਰ ਹੀ ਹੈ।
ਹਾਂ, ਨੰਬਰ
ਚੱਲੇ ਜੀ ਅਸੀਂ ਲੁਧਿਆਣੇ ਡਾਕਟਰ ਸੂਦ ਕੋਲੇ, ਘੋੜੇ ਦਾ ਢਿੱਡ ਪੇਟ ਦਿਖਾਉਣ ਖਾਤਰ।
ਕੁੜੀ ਚ ਨਾ ਮਾਰੀ
ਓਏ।
ਹੌਲੀ ਕਿਲਾ ਢਿੱਡ ਦੀ ਢੂਈ ਵੀ ਦੁਖਦੀ ਹੈ ਘੋੜੇ ਦੀ।
ਤੁਸੀਂ ਵੀ ਦਿਖਾਵਾਂਗੇ ਤੇਰੀ ਕੋਈ।
ਇਹ ਲੁਧਿਆਣਾ ਬਰਨਾਲਾ ਹੈਗਾ ਵੈਸੇ 34।
43। ਤਵਾ 33, ਲੁਧਿਆਣਾ 121।
121 ਲੁਧਿਆਣਾ।
ਮੋਗਾ 101।
ਇਹ ਰਹਿ ਗਿਆ ਬਾਅਦ ਚੜਾ ਦੇ ਕੇ।
ਸੌਣਾ ਨਹੀਂ ਪਿੱਛੇ ਬਸ।
ਨਹੀਂ ਸੌਂਦਾ ਯਾਰ, ਰਹੂਗਾ।
ਅੱਖਾਂ ਖੋਲ, ਕਾਲਾ ਵਲੋਗ ਬਣਨ ਲੱਗ ਗਿਆ, ਬੈਠਾ ਜਾ ਉੱਠ ਕੇ।
ਹਾਂ, ਨੌ ਕਾ ਖਬਰ।
ਤੂੰ ਸੌਣਾ ਤਾਂ ਕਰਕੇ।
ਨਹੀਂ ਸੌਂਦਾ ਯਾਰ ਮੈਂ, ਫਿਰ ਐ ਲੰਮਾ ਪੈ ਜਾਊਂਗਾ ਬਾਈ।
ਕਿਵੇਂ?
ਇੱਧਰ।
ਪੈ ਜਾ।
ਹੁਣ ਚ ਨਾ ਮੈਨੂੰ ਕਰਿਓ।
ਐਂ ਫੜ ਲੈਣਾ ਮੈਂ ਸਬਜ਼ੀ ਦੀ ਰੇਹੜੀ ਉਤਰ ਜਾਂਦੇ ਨੇ ਗੰਢਾ।
ਫੜ ਲਓ, ਮੈਨੂੰ ਡਰਾਵਾ ਦੇ
ਲੱਗ ਜੂ ਪਤਾ ਫਿਰ।
ਲੁਧਿਆਣੇ ਜਾਈ ਬੈਠੇ ਆਪਾਂ ਵੀ। ਰਾਹ ਹੀ ਰਹੂੰਗਾ ਮੈਂ ਤਾਂ।
ਹੂੰ, ਨਾ ਪਿੱਛੇ ਯਾਰ।
ਸੌਣ ਆਇਆ ਤਾਂ ਹੋਰ ਆਉਂਦੀ ਸਾਨੂੰ ਫਿਰ।
ਬਾਸੀ ਤੂੰ ਲੈਣਾ। ਆਉਂਦੀ ਸਾਨੂੰ ਨਾਲ ਦੀ ਨਾਲ। ਅੱਖਾਂ ਨਾ ਵਿੱਚ ਵਿੱਚ ਫੋਨ ਆਉਣ ਲੱਗ ਗਿਆ ਫਿਰ ਅਸੀਂ
ਉਹੀ ਬੰਦਾ ਤੁਹਾਨੂੰ ਸ਼ਰਨ ਚ ਲੈ ਸਕਦਾ ਹੁਣ।
ਅਸੀਂ ਲਵਾਂਗੇ ਉਹਨੂੰ, ਅਸੀਂ ਆਪਦੀ ਸ਼ਰਨ ਚ।
ਸਾਡੀ ਸਾਰੇ ਜੋ ਆਪ ਆਊਗਾ ਚੱਲ ਕੇ, ਅਸੀਂ ਦੋ ਜਣੇ, ਉਹ ਇਕੱਲਾ ਹੈ।
ਉਹ ਏਡਾ ਕੀ ਕਰਾੜ ਵੀ ਅਸੀਂ ਉਹਦੀ ਸ਼ਰਨ ਚ ਜਾਵਾਂ।
ਤੁਸੀਂ ਵੀ ਸਾਡੇ ਜਾਣ ਨੂੰ ਫਿਰਦੇ ਹੋ। ਗੁਰਮੁਖ ਮੈਂ ਮਿੰਨਤਾਂ ਕਰੀ ਜਾਂਦਾ ਮੈਨੂੰ, ਇੱਕ
ਹਾਂ,
ਹਾਂ ਹਾਂ
ਵੀਡੀਓ ਮਾੜੀ ਜਿਹੀ ਪਾ ਲੈਣ ਦੇ ਵਿੱਚੋਂ ਕੱਢ ਕੇ ਕਹਿੰਦਾ ਹੈ ਨਾ।
ਉਹਨੂੰ ਜਵਾਬ ਦੇ।
ਨਾ,
ਆਪਾਂ ਨੇ ਡਬੋਹ ਮਾਰ ਦਾਂਗੇ ਯਾਰ ਇਹਨਾਂ ਨੂੰ।
ਹਾਂ,
ਵੋਟ ਹਾਰਡ ਵੋਟ ਕਰ ਦਾਂਗੇ ਤੁਹਾਨੂੰ, ਤੇ ਨਹੀਂ ਸਾਡੇ ਨਾਲ ਸੈਟਿੰਗ ਕਰ ਲਓ, ਹਿੱਸਾ ਪੱਤੀ ਰੱਖ ਲਓ ਸਾਡਾ।
ਰਿਪੋਰਟ ਕਰ ਦੋਗੇ ਸਾਨੂੰ? ਇਧਰੋਂ ਮੈਂ ਰਿਪੋਰਟ ਮਾਰਦਾ, ਫਿਰ ਉਧਰੋਂ ਦੋਵੇਂ ਚੈਨਲ ਹੀ ਬੰਦ ਕਰਾ ਦਿੰਦੇ ਆਪਾਂ। ਐਂ ਹੀ ਹੋਣੀ ਐਂਡ ਤੇ ਆਪਣੀ।
ਫਿਰ ਹਾਂ ਹੋ ਜਾਣ ਦੇ, ਗੱਲ ਤਾਂ ਇੱਕ ਹੀ ਚੱਲੂ। ਮੈਂ ਤਾਂ ਆਪ ਕਹਿਣਾ ਹੁਣ ਹੁਣ ਨਿਬੜ ਲਾਂਗੇ ਵਧੀਆ, ਨਹੀਂ ਇਦੋਂ ਬਾਅਦ ਰੌਲਾ ਪਊ ਆਪਣਾ ਵੱਧ।
ਕੋਲੇ ਰੌਲੇ ਤੱਕ ਜਾਓ ਤੁਸੀਂ, ਵੀਡੀਓ ਕਿੱਥੇ ਜੇ ਪੈਂਦਾ ਪਹੁੰਚੋ ਤਾਂ ਸਹੀ, ਉਹਨਾਂ ਦਾ ਬੜਾ ਤੈਅ ਕਰੋ।
ਚੱਲ ਦੇਖਦੇ ਆ ਫਿਰ। ਠੀਕ ਹੈ।
ਨਹੀਂ, ਐ ਨਹੀਂ ਘੱਟ ਦਿੰਦੇ।
ਹੁੰਦੇ ਕਿਉਂ ਨਹੀਂ ਯਾਰ? ਮੇਰੇ ਨੂੰ ਪਿੱਛੇ ਮੇਰੇ ਨੂੰ ਖਿੱਚ ਗੁਰਮੁਖ ਨੂੰ ਵੱਧ ਹੈ।
ਤੂੰ ਤਾਂ ਹੈਗੀ ਆ।
2-3 ਦਿਨ ਹੋ ਗਏ ਉਹਨੂੰ, ਉਹ ਪਾ ਦੇ ਕੋਈ, ਮੈਂ ਬੈਠਾ ਯਾਰ ਦੇਖਣ ਨੂੰ ਤਿਆਰ।
ਹਾਂ, ਉਹਦੇ ਬੰਦੇ ਜ਼ਿਆਦੇ ਯਾਰ, ਇੰਨੇ ਨਹੀਂ ਦੇਖਣਾ। ਤੇਰੇ ਬੰਦੇ ਕਿਹੜੇ ਆ?
ਹੂੰ, ਮੈਨੂੰ ਤਾਂ ਕਿਸੇ ਨੇ ਦੇਖਣੀ ਵੀ ਨਹੀਂ।
ਉਹ ਨਹੀਂ, ਐ ਨਹੀਂ ਹੁੰਦੀ ਗੱਲ ਕੰਜਰ ਦਿਆ।
ਐਂ ਹੀ ਹੁੰਦੀ ਆ।
ਪਹਿਲਾਂ ਪੜ੍ਹਾਈ ਕਰੋ ਵਲੌਗਰ ਦੀ।
ਸਾਨੂੰ ਲੋੜ ਹੀ ਨਹੀਂ ਬਈ, ਸਾਡਾ ਤਾਂ ਨੂਰ ਦੀ ਮੰਮੀ ਵਾਲਾ ਕੰਮ ਹੈ।
ਨੂਰ ਦੀ ਮੰਮੀ ਨਹੀਂ ਲਿਆਓ ਫਿਰ।
ਸਹੀ ਗੱਲ ਹੈ। ਨੂਰ ਦੀ ਮੰਮੀ ਤਾਂ ਹੁਣ ਕਿੱਥੋਂ ਲਿਆਈਏ? ਹੁਣ ਕੰਮ ਸਾਡਾ ਉਹ ਅਸੀਂ ਕਿਹੜਾ ਤੁਸੀਂ ਦੇਖਣਾ ਹੈ। ਅੱਜ ਵੀਡੀਓ ਬਣਾ ਕੇ ਸਿੱਟ ਦੇਣੀ ਹੈ।
ਚੂਸਾ
ਜੂਸ ਪਿਆਵਾਂ ਫਿਰ ਤੁਹਾਨੂੰ?
ਲਿਆਓ ਅੰਕਲ ਜੀ, ਜੂਸ ਪਿਆ।
ਚੱਲ ਪਿਆਉਣਾ ਆਪਾਂ ਜੂਸ ਵੀ ਦਿੰਦੇ ਆ।
ਅੰਕਲ ਜੂਸ ਪਿਆ।
ਪਿਆਉਣਾ ਬੇਟਾ, ਪਿਆ ਦਿੰਦੇ ਆ ਤੁਹਾਨੂੰ, ਕੋਈ ਚੱਕਰ ਨਹੀਂ, ਜੂਸ ਪਿਆ ਦਿੰਦੇ ਆ।
ਠੰਡੇ ਕਰਨੇ ਦਾ ਅੰਕਲ ਜੀ।
ਠੰਡੇ ਠੰਡੇ। ਇਹ ਉਹ ਹੈ ਦੂਜਾ ਰੌਣਕ ਕਿਹੜਾ ਕੀ ਹੁੰਦਾ?
ਲੈਮਨ ਸੋਡਾ,
ਨਹੀਂ ਗੰਨੇ ਦਾ ਯਾਰ, ਉਹ ਆ ਜਾਊ।
ਗੋਲੀ ਵਾਲਾ ਪੱਤਾ।
ਕੀ ਜੇ ਹੁਣ ਗੇਅਰ ਪਾਤਾ ਤੁਰੂਗੀ ਕੀ ਬੰਦ ਹੋਊ?
ਤੁਸੀਂ ਕਿਹੜਾ ਕਦੇ ਗੱਡੀ ਨਹੀਂ ਚਲਾਈ, ਵੇਖ ਲਓ ਬਈ ਕਰਕੇ।
ਨਹੀਂ, ਤੂੰ ਜ਼ਿਆਦਾ ਲੀਡਰ ਜਿਹਾ ਬੰਦਾ ਨਾ, ਤੈਨੂੰ ਜ਼ਿਆਦਾ ਪਤਾ।
ਪਾ ਦੇ ਗੇਅਰ। ਹਾਂ, ਤੈਨੂੰ ਨੌਲੇਜ ਵੱਧ ਹੈ।
ਅੱਛਾ, ਕੋਈ ਨਹੀਂ ਫਿਰ।
ਹੂੰ। ਚੱਲ ਪਾ ਦੇ, ਦੇਖੀਏ। ਪਾਈ।
ਨਾ ਓਏ।
ਪਾ ਦੇ। ਤੂੰ ਡਰ ਗਿਆ ਸੀ ਓਏ, ਹਨਾ?
ਵੱਜੂ ਭੈਣ ਚੋਦ ਸਾਲੀ।
ਜਾਂ ਉਹਨੂੰ ਡਰ ਡਰ ਨਹੀਂ ਗਿਆ ਸਕੂਟਰ ਦਾ
ਡਰਨੇ ਜਦੋਂ ਰੇਸ ਮਰਾਤੀ ਵਿਚਾਰਾ ਕੋਲੋਂ।
ਵੀ ਆ ਗਈ ਹੈ।
ਚਾਨ ਚੱਕ ਕੇ।
ਲਿਆ ਯਾਰ ਕਦੇ।
ਜੂਸ ਪੀਂਦੇ ਨਾ ਰਹਿ ਜਾਈਂ ਕਦੇ ਆਪਾਂ ਯਾਰ।
ਹੂੰ, ਉਧਰੋਂ ਲੇਟ ਹੋ ਜੀ।
ਹੋਰ।
ਇਹ ਤੋਂ ਬਾਅਦ ਮੈਂ ਖਿੱਚ ਦੂੰ ਗੱਡੀ।
ਪੂੜੀਆਂ ਛੋਲੇ ਖਾਵਾਂਗੇ ਅੱਜ ਆਪਾਂ ਇਹ।
ਓਏ ਪੂੜੀਆਂ ਛੋਲੇ
ਨਹੀਂ, ਅੱਜ ਆਪਾਂ ਕੁਝ ਹੋਰ ਖਾਵਾਂਗੇ ਹੱਥ ਨੇ ਬਈ।
ਤੇਲ ਤਾਂ ਆਈ ਜਾਂਦੀ ਆ ਤੇਲ ਤਾਂ।
ਮੀਟ ਖਾਵਾਂਗੇ, ਬੜਾ ਵਧੀਆ ਮੀਟ ਖਾਵਾਂਗੇ ਅੱਜ।
ਨਾ, ਅੱਜ ਨਹੀਂ।
ਹੈਂ?
ਨਹੀਂ ਯਾਰ, 3 ਦਿਨ ਹੋ ਗਏ ਲਗਾਤਾਰ।
ਤੂੰ ਨਾ ਖਾਈ, ਮੈਂ ਖਾਊਂਗਾ।
ਕਿਉਂ ਬਾਹਲਾ ਸਾਨੂੰ
ਮੈਂ ਖਾਊਂਗਾ ਯਾਰ।
ਹੈ।
ਮਰੂੰਡਾ ਲੈ ਲੈ ਇੱਥੋਂ ਭੈਣ ਦੀ ਫਲਾਈਟ ਤੋਂ।
ਖਾਵਾਂਗੇ ਮੀਟ ਅੱਜ ਹੱਥ ਨੇ।
ਆ ਗਿਆ ਭਰਾ ਲੈ ਕੇ ਜੂਸ।
ਗੰਨੇ ਦਾ ਜੂਸ। ਹਾਏ ਹਾਏ, ਮੈਂ ਕਿਵੇਂ ਪੀਵਾਂ, ਮੈਂ ਕਿਹਨੂੰ ਦੱਸਾਂ।
ਮੂੰਹ ਨਾ ਪੀਦਾ ਹੁੰਦਾ, ਤੂੰ ਵੇਖ ਲੈ ਭਰਾਵਾ ਕਿਵੇਂ ਪੀਣਾ।
ਤੂੰ ਦੇਖ ਲੈ ਕਿਵੇਂ ਪੀਣਾ।
ਹਾਏ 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 ਬਾਈ, ਸਿਰਾ ਹੀ ਲਾਇਆ ਪਿਆ ਏ।
ਰਾਏਕੋਟ ਆ ਗਿਆ ਨਾ ਆਪਾਂ।
ਰਾਏ ਕੋਟਾ।
ਬਹੁਤ ਝਾਸ ਕਰਦਾ।
ਆਹ ਤੇ ਅਸਕ
ਹਾਂ। ਹੋਰ।
ਪਾਤਸ਼ਾਹ ਤੂੰ ਹੀ ਹੈ ਪ੍ਰਮਾਤਮਾ।
ਦੁੱਧ ਨਹੀਂ ਜੰਮਦਾ ਚੇਚੀ ਆ ਗਏ।
ਹੈ।
ਕਿਆ ਸਾਲਾ ਦੁੱਧ ਨਹੀਂ ਜੰਮਦਾ ਕੀ ਪੀਂਦਾ ਤੂੰ?
ਉਹ ਇੱਥੇ ਨਹੀਂ, ਉਹ ਹੋਰ ਆ ਉਹਦੀ ਜਗ੍ਹਾ ਯਾਰ। ਮੈਂ ਸਾਰਾ ਦੁੱਧ ਨਹੀਂ ਜਾਂਦਾ। ਇਹ ਤਾਂ ਨਹੀਂ ਖੇਡੇ ਕੂੜੇ ਰਾਏਕੋਟ ਕਦੇ ਹੋਏ।
ਖੇਡਿਆ ਇੱਥੇ ਕਰੀ ਵਧੀਆ ਟੀਮ ਬਣਾਈ ਸੀ ਆਪਣੀ ਇੱਥੇ ਰਾਏਕੋਟ।
ਕਿੱਥੇ? ਰਾਏਕੋਟ ਹੀ।
ਹੋਰ ਟਰੈਕਟਰ ਸੀਗੇ।
ਟਰੈਕਟਰਾਂ ਮੇਰੀ ਭਰਾਵਾ ਟੀਮ ਹੀ ਕਢਾ ਲਈ।
ਕਿਵੇਂ ਹੋਏ?
ਬੋਤਲ ਨੇ।
ਕੌਂਕਿਆਂ ਦਾ ਮੈਚ ਸੀ
ਹੈ।
ਕੀ ਦਾ?
ਤੇ ਬੋਤਲ ਪ੍ਰਧਾਨ ਜੀ ਉਹਦੀ ਖੜ ਗਏ ਵਿੱਚ ਆ ਕੇ।
ਕੀ ਦਾ?
ਅੱਛਾ, ਬੋਤਲ।
ਕੌਂਕਿਆਂ ਨਾਲ
ਕੌਣ ਗਿਆ ਨਾ?
ਪ੍ਰਧਾਨ ਕਿਹੜਾ ਦੀ ਬੋਤਲ?
ਬੋਤਲ ਉਹਨਾਂ ਨੇ ਇਤਰਾਜ਼ ਲਾਤਾ।
ਹਾਂ। ਹਾਂ।
ਉਹਨਾਂ ਦੇ ਘਰੇ ਘਰੇ ਗਏ ਸੀ, ਮਾੜਾ ਮੋਟਾ ਜਾਣਦਾ ਸੀ ਬੋਤਲ ਵੀ ਹੋਰ ਕਰਦਾ।
ਅੱਛਾ।
ਤਗੜੇ ਵਾਲੇ ਜਦੋਂ ਇਹ ਵੀ।
ਵਧੀਆ ਟੀਮ ਆਪਣੀ ਵਧੀਆ ਉਹਨਾਂ ਦੀ।
ਆਪਣਾ ਸੋਨਾ ਖੇਡਦਾ ਸੀ, ਵੈਰੋਂ ਨਾਲ ਕਾਲਾ ਖੇਡਦਾ ਸੀ ਨਾ, ਦੋ ਬੰਦੇ।
ਹੂੰ।
ਉਹ ਵੀ ਖੂੰਜੇ ਬਹਿ ਕੇ ਗਿਆ ਸਭ ਗੱਡੀ ਦੇ ਵਿਚਾਰਾ।
ਅੱਛਾ।
ਜਿਹੜਾ ਹੋਵੇ ਬੋਤਲ ਤੇ ਚੜ੍ਹ ਜੇ।
ਮੈਂ ਕਹਿੰਦਾ ਮੈਚ ਖੇਡ ਲਾ ਦੇ ਇਤਰਾਜ਼।
ਕੁਆਟਰ ਮੈਚ
ਕੁਆਟਰ ਬਾ।
ਕੁਆਟਰ ਮੈਚ। ਟਰੈਕਟਰ ਕਿਹੜੇ ਸੀ? ਫੋਰਡ?
ਨਾਟ ਗਿਆ।
ਨਾੜ ਯਾਰ।
ਨਾਟ ਗਿਆ ਜੀ ਨਾ।
ਮੇਰੇ ਤਾਂ ਪਤਾ ਨਹੀਂ ਕਿਹੜੇ ਯਾਰ।
ਨਾਟ ਗਿਆ।
9 11 ਨਹੀਂ ਜਦੋਂ ਮੇਰੇ ਸਾਨੂੰ ਫੋੜ ਫੋੜ ਹੀ ਸੀ।
ਫੋੜ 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 ਹੋਣਗੇ।
ਉਦੋਂ ਨਵੇਂ ਨਵੇਂ ਟਰੈਕਟਰ ਧਰਦੇ ਜਦੋਂ ਕਿਹੜਾ ਬਾਹਰੇ ਹੁੰਦੇ ਸੀ। ਇੱਥੇ ਆ ਧਰਨ ਲੱਗੇ।
ਟੀਮ ਕਿਵੇਂ ਤੁਹਾਡੀ ਹੁਣ ਪੂਰੀ ਤਗੜੀ ਬਣੀ ਹੋਈ ਸੀ?
ਬਹੁਤ ਤਗੜੀ ਬਣੀ ਸੀ।
ਸੀ ਵਧੀਆ ਇਹ ਸੰਦੀਪ ਵਾਲੇ ਬਹੁਤ ਤਕੜੇ ਸੋਨੇ ਵਰਗੇ।
ਬੰਦੇ ਪਿੰਡ ਸੀ ਨਾ ਸਾਰੇ ਇਹ।
ਅੱਛਾ।
ਪੂਰੇ ਤਕੜੇ ਸੀ।
ਫਿਰ ਕਾਲਾ ਵੀ ਤਕੜਾ ਜਿਹਾ ਜ਼ਰੂਰ।
ਤੂੰ ਵੀ ਜਦੋਂ ਖੇਡਦਾ ਨਹੀਂ ਸੀ?
ਮੈਂ ਨਹੀਂ ਖੇਡਦਾ।
ਬੱਚਾ ਸੀਗਾ।
ਬੱਚਾ ਸੀ।
ਨਿੱਕਾ ਹੀ ਮੈਂ ਨਿੱਕਾ।
ਮੂੰਹ ਨਾਲ ਆਉਂਦਾ ਹੋਊਗਾ ਡਰਾਈਵ।
ਮੈਂ ਨਾਲ ਵੀ ਨਹੀਂ ਆਉਂਦਾ ਸੀ, ਨਾਲ ਵੀ ਲੈ ਆਉਂਦੇ ਸੀ ਭਰਾਵਾ।
ਅੱਛਾ, ਇਹਦੇ ਨਾਲ ਵੀ ਇਹ ਕੰਮ ਚੱਲਦਾ ਸੀ?
ਇਹ 40 ਕਿਲੋ ਖੇਡਦਾ ਸੀ, ਨਾਲ ਇਹਨੂੰ ਲੈ ਕੇ ਕਰਾਉਣਾ ਸੀ।
ਅੱਛਾ।
ਹੁਣ ਬਣਦਾ ਪ੍ਰਧਾਨ।
ਹੁਣ ਤਾਂ ਪੂਰਾ, ਹੁਣ ਤਾਂ ਆਪ ਕਹਿੰਦਾ ਮੈਂ ਇਹਨੂੰ ਨਾਲ ਲਿਜਾਣਾ, ਇਹਨੂੰ ਲਿਜਾਣਾ ਨਹੀਂ। ਟਾਈਮ ਟਾਈਮ ਦੀ ਗੱਲ ਹੈ ਨਾ।
ਐਡੀ ਐਡੀ ਨਲੀ ਹੁੰਦੀ ਸੀ।
ਅੱਛਾ, ਕਹਿੰਦੇ ਮੈਨੂੰ ਬਿਠਾਓ ਮੂਹਰੇ ਹੈ। ਸੀਟ ਵੀ ਮੂਹਰਲੀ ਭਾਲਦਾ ਸੀ?
ਇੱਕ ਦਿਨ ਵੀ ਆਈ।
ਸੀਟ ਮੂਹਰਲੀ ਭਾਲਦਾ ਹੁੰਦਾ ਸੀ ਇਹ?
ਨਹੀਂ, ਸੀਟ ਤਾਂ ਨਹੀਂ ਮੂਹਰੇ। ਸੀਟ ਤਾਂ ਨਹੀਂ ਮੂਹਰੇ।
ਤੂੰ ਕਹਿੰਦੇ ਨਾਲ ਲੈ ਜਾਓ ਇਹਨੂੰ। ਬੜਾ ਚਾਅ ਹੁੰਦਾ ਸੀ ਵੀ ਇਹਨਾਂ ਨਾਲ ਨੂੰ ਲਿਜਾਣ ਦਾ ਯਾਰ, ਬੰਦੇ ਬਹੁਤ ਹੁੰਦੇ ਨੇ ਹਨਾ। ਬਹੁਤ ਤਾਰੇ ਤੁਸੀਂ ਯਾਰ।
ਅੰਮ੍ਰਿਤਸਰ ਵੀ ਲੈ, ਅੰਮ੍ਰਿਤਸਰ ਨਹੀਂ ਖੇਡਣ ਗਏ, ਉਧਰ ਮੈਂ ਕਿਹੜਾ ਪਿੰਡ।
ਹਾਂ।
ਲੌਂਗ ਨਾਲ ਹੀ ਹਾਂ।
ਅੱਛਾ।
ਕਿੱਥੇ?
ਉਹ ਜਦੋਂ ਮੱਝਾਂ ਦਾ ਖੇਡਦੇ।
ਤੂੰ ਲੈ ਜਾਈ, ਮੈਂ ਤਾਂ ਕੋਈ ਨਹੀਂ ਜਾਂਦਾ ਸੀਗਾ।
ਹਾਂ।
ਨਾਲ ਨੂੰ ਲਿਜਾਣ ਦਾ ਕਾਲਾ ਵਾਲਾ ਬੰਦਾ ਮਗਰ ਪੈਂਦਾ ਇਹਦਾ। ਉਹ ਨਹੀਂ ਲਿਜਾ ਕੇ। ਲਓ ਜੀ ਵੀਰ ਜੀ, ਹੁਣ ਹੋ ਗਏ ਜੀ ਆਪਾਂ ਲੁਧਿਆਣੇ ਐਂਟਰ। ਇਸ਼ੇ
ਹਾਂ।
ਜਾਣਾ KFC ਚ?
ਹਾਂ।
KFC।
ਘੋੜੇ ਨੂੰ ਹੱਥ ਰੱਖ ਕੇ ਬਾਅਦ ਚ
ਠੀਕ। ਚੱਲ ਤੂੰ ਸੌਂ ਜਾ ਚੰਗਾ।
ਉੱਠ ਖੜ ਬੰਦੇ ਦਾ ਪੁੱਤ ਬਣ ਕੇ।
ਹੈਂ?
ਉੱਠ ਖੜ, ਉੱਠ ਖੜ।
ਉਹ ਤਾਂ ਉੱਠ ਖੜਾ।
ਐ ਨਹੀਂ ਗੱਲ ਕਰਨੀ।
ਸੌਂ ਕੇ ਆਇਆ ਸਾਰੀ ਰਾਹ ਪਿੱਛੇ ਤੋਂ।
ਹੋਰ ਭੈਣ ਜੀ ਸੁੱਤਾ ਪਿਆ ਸੀਗਾ।
ਮੰਨਦਾ ਨਹੀਂ ਬੰਦਾ ਹਨਾ ਯਾਰ।
ਬੜਾ ਦੁੱਖ ਪਿਆ।
ਉੱਥੇ ਬਈ ਕੈਪਰੀ ਪਾ ਕੇ ਅਲਾਉਡ ਨਹੀਂ ਹੈਗਾ ਪਿੱਛੇ।
ਬੰਦੇ ਹੀ ਆਉਂਦੇ ਆ।
ਬਾਹਰ ਅੰਦਰ ਹੀ ਤੁਰਿਆ ਫਿਰਦਾ ਰਹਿਣਾ ਤੂੰ ਪਲੇਅਰ ਬਣ ਕੇ। ਹਸਪੀਟਲ 'ਚ ਨਹੀਂ ਲੋਕ ਪਾ ਸਕਦਾ ਕੈਪਰੀ। ਲਓ ਜੀ ਵੀਰ ਜੀ, ਹੁਣ ਆਪਾਂ ਪਹੁੰਚ ਗਏ ਲੁਧਿਆਣੇ DMC 'ਚ ਆਪਣੇ ਭਰਾ ਘੋੜੇ ਨੂੰ ਲੈ ਕੇ।
ਮਰੀਜ਼ ਸਾਹਿਬ।
ਹਾਂ, ਪਰਮਾਤਮਾ ਮਿਹਰ ਕਰੇ। ਆਪਾਂ ਗਏ ਆ ਡਾਕਟਰ ਸੂਦ ਕੋਲੇ। ਡਾਕਟਰ ਸੂਦ ਕਹਿੰਦੇ ਜਮਾ ਸਿਰੇ ਵਾਲਾ ਡਾਕਟਰ ਆ ਕਹਿੰਦੇ।
ਡਾਕਟਰ ਮਿਹਰ ਕਰੇ, ਝਟਕੇ ਝੁਟਕੇ ਦੇ ਦੇ ਇਹਨੂੰ। ਐਵੇਂ ਬਿਨਾਂ ਤੋਂ ਲੋਰ।
ਆਪਣਾ ਭਰਾ ਛੇਤੀ ਗਰਾਊਂਡਾਂ 'ਚ ਵਾਪਸੀ ਕਰੇ। ਢੂਹੀ ਘੋੜੇ ਦੀ ਸੈੱਟ ਹੈ, ਥੋੜੀ ਪੇਟ 'ਚ ਪ੍ਰੋਬਲਮ ਹੈ। ਪਹਿਲਾਂ ਸਾਨੂੰ ਚੱਕਰਾਂ 'ਚ ਪਾ ਰੱਖਿਆ ਸੀ ਵੀ ਕਹਿੰਦੇ ਧਰਨਾ ਹੈ। ਹੁਣ ਆਪਾਂ ਦੇਖਦੇ ਹਾਂ ਡਾਕਟਰ ਕੀ ਕਹਿੰਦਾ, ਦੱਸਾਂਗੇ ਫਿਰ ਤੁਹਾਨੂੰ ਕੀ ਚੱਕਰ ਹੈ।
ਰੋਟੀ ਕਿੱਥੇ ਖਾ ਕੇ ਜੋ ਜਰਾ ਸਹੀ ਨਹੀਂ ਹੁੰਦਾ, ਸਾਨੂੰ ਕਿੱਥੇ ਖਾਣ ਦਿੰਦਾ ਇਹ ਰੋਟੀ।
ਸਹੀ ਗੱਲ ਹੈ। ਹੋ ਗਏ ਸਾਨੂੰ 2 ਮਹੀਨੇ। 25-30 ਬੰਦਿਆਂ ਕੋਲ ਤਾਂ ਮੈਨੂੰ ਲੱਗਦਾ ਆਪਾਂ ਧਰਨ ਕਢਾ ਲਈ ਹੋਊ ਨਾ।
ਹੋਰ।
ਅੱਡੋ ਅੱਡੀ ਹੌਲਾ ਵੀ ਪਵਾ ਲਿਆ ਆਪਾਂ ਧਰਨ ਦਾ।
ਉਹਦੇ ਕੋਲ ਵੀ ਜਾਇਆ ਅੱਗੇ ਓਏ, ਉਹਦਾ ਵੀ ਆ।
ਹੂੰ।
ਨਾ ਖਾ ਓਏ।
ਹੈ ਹੈ ਨਹੀਂ ਵਧੀਆ।
ਹਾਂ।
ਖੱਟਾ ਨਹੀਂ ਹੈਗਾ ਯਾਰ ਉਹਨੂੰ। ਹਾਂ, ਇਹ ਬ੍ਰੈਡ ਦੂਜਾ ਬਰਾਊਨ।
ਮੋੜਿਆ ਓਏ।
ਘਬਲ ਘਬਲ ਦੰਦੀਆਂ ਵੱਢ ਲਈਆਂ, ਹੁਣ ਮੋੜਦੇ ਅਗਲੇ।
ਮੈਂ ਤਾਂ ਖੋਲਿਆ ਨਹੀਂ ਹਜੇ।
ਇੱਥੇ ਨਹੀਂ ਮੁੜਦਾ ਇਹ ਬੰਦਾ। ਇਹ ਫਰੂਟ ਪੰਚ, ਫਰੂਟ ਪੰਚ ਹੀ ਪਿਆਉਂਦਾ ਮੈਨੂੰ ਤੇ ਬਈ ਯਾਦ ਹੀ ਰੱਖੀ।
ਫਰੂਟ ਪੰਚ ਪੀਵਾਂਗੇ। ਹਾਂ, ਸਹੀ ਗੱਲ ਹੈ ਨਾ। ਸਰਚ ਮਾਰ ਲਾ ਹੁਣ ਕਿੱਥੇ ਜਾਣਾ ਆਪਾਂ ਨੇ।
ਓਏ ਆ ਲੋਕੇਸ਼ਨ ਭੇਜ ਲਓ, ਇੱਥੇ ਪਤਾ ਤੁਹਾਨੂੰ ਕਿੱਥੇ ਹੁੰਦਾ।
ਹੂੰ।
ਇਹ ਚੱਲਣੋਂ ਕਦੋਂ ਹਟ ਗਈ ਲੋਕੇਸ਼ਨ?
ਪੀਜ਼ਾ ਚਲਾਵਾਂ।
ਉੱਤੇ ਲਾ ਯਾਰ, ਕੀ ਕਰੇਗਾ ਓਏ, ਕੀ ਪਤਾ।
ਮੈਂ ਕਹਿੰਦਾ ਹੁਣ ਅਸੀਂ ਆ ਗਏ, ਆ ਗਏ।
ਓਏ ਉਹ ਕਹਿੰਦਾ ਚਾਹ ਪੀ, ਕੋਈ ਨਹੀਂ ਆ ਜਾਓ ਕਹਿੰਦਾ, ਟੈਨਸ਼ਨ ਨਹੀਂ ਲੈਣੀ ਕਾਲੇ ਜੰਜਰ। ਕੀ ਬਣ ਦੁਖਦੀ ਆ ਪਿੱਛੇ। ਓ ਯਾਰ ਸੀਸਾ ਕਿਉਂ ਨਹੀਂ ਚੜਾਉ ਭੈਣ ਦੀ ਬੁੱਧੀ, ਮੈਂ ਏਸੀ ਛੱਡੀ ਬੈਠਾ, ਮੈਂ ਵੀ ਉਹ ਕਹਿੰਦਾ ਹੀਟ ਕਿੱਧਰੋਂ ਆਈ ਜਾਂਦੀ ਆ। ਦੇਖ ਮੈਪ ਚੱਲਿਆ ਕਿ ਨਹੀਂ ਘੋੜੇ।
ਸਰਵਿਸ ਕਰਾ ਪਹਿਲਾਂ ਇਹਦੀ।
ਸਰਵਿਸ ਕਰਾਉਣੀ ਆ ਯਾਰ,
ਫਿਰ ਕਿੱਧਰੋਂ ਤੈਨੂੰ ਇਹ ਕੋਲੋਂ ਮਾਰੇ, ਬਰਫ਼ ਦੀਆਂ ਡਲੀਆਂ ਕਿੱਧਰੋਂ ਮਾਰੇ ਤੈਨੂੰ ਇਹ ਅੱਗੀ ਮਾਰੂ।
ਸਾਹ ਦਾ ਲੈਣ ਨਹੀਂ ਸਰਵਿਸ। ਚੱਲਿਆ ਕਿ ਨਹੀਂ ਤੇਰੇ ਮੈਪ ਯਾਰ?
ਮੈਂ ਚੱਲ ਪਿਆ।
ਤੇ ਫਿਰ ਚੱਲ ਕਿੱਧਰ ਨੂੰ ਚੱਲ ਗਏ?
ਹਾਂ।
ਉਹਦਾ ਐਂ ਯਾਰ ਕੁੜੀ ਇੱਥੇ ਲੱਗੀ ਆ, ਊਂ ਜਿਵੇਂ ਬੰਦਾ ਊਂ ਨਹੀਂ ਮੰਨਦੇ, ਬੰਦਾ ਹਾਜ਼ਰ ਹੋਣਾ ਚਾਹੀਦਾ ਊਂ ਕਹਿੰਦੇ ਬਸ ਐਂ ਦੀ ਦਾ ਉੱਥੇ ਹੈਗਾ ਬਸ।
ਹਾਂ, ਵੀ ਕਈ ਵਾਰ ਜੇ ਹੁਣ ਆਪਾਂ ਨਾਂ ਨੂੰ ਆਉਂਦੇ ਉਹ ਆਪ ਜਾ
ਉਹ ਜਿਵੇਂ ਇਹਦਾ ਸਾਰਾ ਕੁਝ ਲਿਖ ਕੇ ਉਹਨੇ ਰੱਖਦਾ ਯਾਰ, ਬਲੱਡ ਬਲੂਡ ਸਾਰਾ ਕੁਝ। ਮੈਨੂੰ ਨਹੀਂ ਦਾ ਘੋੜੇ ਤੂੰ ਆਦਾ ਹੱਥ ਮਾਰੇ ਬਈ ਤੈਨੂੰ
ਬੱਤੀਆਂ ਹੋਈਆਂ ਪਈਆਂ ਸੀ।
ਦੱਸੇ
ਆਪਾਂ ਉਹ ਵੀ ਲੈਣਾ
ਕੀ ਹਾਂ ਹਾਂ ਕੌਣ
ਦੇਖ।
ਉਧਰ ਨੂੰ ਮੁੜਨਾ ਹੀ।
ਕਿੱਧਰ ਨੂੰ?
ਚੱਲ ਹੁਣ ਰਸਤਾ ਕਰ ਤੜਾ ਕਰ
ਅੱਛਾ, ਮੈਨੂੰ ਮਜ਼ਾਕ ਜੇ ਨਾ ਕਰੋ। ਹਾਂ ਬਾਈ ਟੱਪਣਾ ਮੈਂ ਐ ਲਈ ਆਉਣਾ ਅੱਗੇ।
ਬਰਗਰ ਕਿੰਗ
ਇੱਥੇ ਕੀ ਲੱਕੜ ਦਾ ਨਹੀਂ ਹੁੰਦਾ।
ਸ਼ੁਕਰ ਦਾ ਕੀ ਹੈ।
ਓ ਸਹੀ ਆ ਬਸ।
ਲਾ ਦਈਏ ਇੱਥੇ।
ਲੈ ਆਏ ਖਾਣ ਪੀਣ ਨੂੰ। ਕੀ ਲੈ ਕੇ ਆਏ ਹੋ ਜੀ ਬਾਈ ਜੀ?
ਨਹੀਂ ਲੱਗਿਆ ਭਰਾ, ਬਸ ਮੇਰਾ ਮਨ ਬਹੁਤ ਦੁਖੀ ਆ।
ਹੈਂ, ਟਾਈਮ ਸਾਨੂੰ ਬਹੁਤ ਟਾਈਮ ਹੋ ਗਿਆ ਗਏ ਨੂੰ ਯਾਰ।
ਯਾਰ ਨੂੰ ਨਾ ਲੱਗਦਾ।
ਅਸੀਂ ਪਤਾ ਬੈਠੇ ਬੈਠੇ ਅਸੀਂ ਬੋਰ ਹੋ ਗਏ ਏਸੀ 'ਚ।
ਵਾਹ,
ਹੈਂ,
ਮੈਂ ਨਹੀਂ ਖਾਣਾ।
ਖਾਣਾ ਨਹੀਂ?
ਬਰਗਰ ਕਿੰਗ
ਰੱਖ ਦੇ, ਚੱਲ ਖਾਓ।
ਕਿਉਂ ਖਾਂਦਾ? ਖਾ ਲੈ ਯਾਰ ਕੁੜੇ।
ਉਹ ਯਾਰ ਡਾਕਟਰ ਨੇ ਵੇਖਣਾ ਔਖਾ
ਫਰਾਈਆਂ ਦਾ ਲੈ,
ਰਹਿਣ ਦੇ, ਰਹਿਣ ਦੇ, ਰਹਿਣ ਦੇ।
ਹੈਂ।
ਫਰਾਈਆਂ ਫਰਾਈਆਂ ਫੜਾ।
ਇੱਕ ਦਿਨ ਦੀ ਵੜ ਦੋ, ਚਲ ਖਾਓ ਤੁਸੀਂ।
ਨਹੀਂ ਨਹੀਂ, ਤੂੰ ਰਹਿਣ ਦੇ। ਸਹੀ ਗੱਲ ਹੈ, ਮੈਨੂੰ 6 ਵਜੇ ਡਾਕਟਰ ਨੇ ਆਣਾ ਫਿਰ। ਖਾਓ ਜਾਂ ਚੱਲ ਗਏ।
ਹਾਂ, ਟਾਈਮ ਬੜਾ ਲਾਤਾ ਓਏ ਤੁਸੀਂ।
ਬਾਈ ਉਤਲੀ ਮੰਜ਼ਿਲ ਤੇ ਹੀ ਗਏ ਜਮਾਂ, ਉਤਲੀ ਮੰਜ਼ਿਲ ਤੇ ਜਮਾਂ।
ਹਾਂ, ਲਿਫਟ ਹੈਗੀ ਸੀ,
ਲੈਫਟ ਕੇ ਪੌੜੀਆਂ ਚੜ੍ਹ ਚੜ੍ਹ ਗਿਆ।
ਪੌੜੀਆਂ ਚੜ੍ਹ ਕੇ ਤਾਂ ਗਿਆ ਨਹੀਂ ਹੋਣਾ।
ਹੈਂ,
ਪੌੜੀਆਂ ਤਾਂ ਕਿੱਥੇ ਗਿਆ ਤਾਂ ਪੌੜੀਆਂ।
ਆਉਣਗੇ ਪੌੜੀਆਂ ਤੇ ਗਿਆ। ਬਰਗਰ ਮੈਂ ਸਿਰਾ ਹੀ ਲੈ ਗਿਆ।
ਹੂੰ ਹਾਂ, ਇਹ ਐਂਡ ਗੱਲ ਬਾਤ
ਤੈਨੂੰ ਦੱਸਿਆ ਮੈਂ ਮਾੜੀ ਜੀ ਪਾਈ ਹੈ
ਇੱਕ ਦਿਨ ਤੇ ਪੜਨਾ ਹੈ। ਉਹ ਕਢਾਇਆ ਮੈਂ ਅੰਦਰੋਂ, ਦੇਖੋ ਢਿੱਡੋਂ ਖੋਲ ਕੇ ਖਾਦਾ ਖਾਦਾ ਨਹੀਂ ਕੁਝ।
ਮੈਂ ਬੱਕਰੇ ਵਾਲਾ।
ਹਾਂ,
ਹੂੰ
ਪਿੱਛੇ ਜਮਾ ਐਂਡ
ਹੂੰ
ਐਂਡ ਗੱਲਬਾਤ ਹੈ।
ਜਮਾ
ਹੁਣ ਜੂਸ ਪੀਣਾ
ਜੂਸ ਪੀਵਾਂਗਾ ਆਪਾਂ, ਜਾਂਦੇ ਉੱਥੇ ਰਾਹ ਚ ਆਉਂਦੇ ਫਿਰ।
ਇਹ 5:30 ਹੋ ਗਏ।
ਨਹੀਂ, 6:30 ਨੂੰ ਚੱਲਦੇ ਆਪਾਂ, ਬਸ ਉਹ ਉੱਥੇ ਆ ਫਰੰਗ ਚੱਕ ਕੇ।
ਚਲੀਏ।
ਨਹੀਂ, ਹਾਂ, ਫਰੰਗ ਆਪਣੀ ਚੱਕ ਕੇ ਆਪਾਂ ਆਪਦੇ ਰੋਡ ਤੇ ਚੜਨਾ। ਮਾੜਾ ਵੇਖੋ ਛੇਤੀ ਆ ਸੱਤ ਨਾਲ।
ਹਾਂ, ਇਹ ਲਾਵਾਂ ਤੇਰੇ ਨਾਲ। ਲਓ ਜੀ ਵੀਰ ਜੀ, ਹੁਣ ਆਪਾਂ ਲੈ ਲਈ ਡੀਐਮਸੀ ਚ ਦਵਾਈ, ਹੁਣ ਹੋ ਗਏ ਫ੍ਰੀ। ਡਾਕਟਰ ਸੂਤ ਨੇ ਵਧੀਆ ਤੇ ਚੈੱਕਅਪ ਕੀਤਾ ਘੋੜੇ ਦਾ, ਕਹਿੰਦਾ ਹੋ ਜਾਏਗਾ ਸੈੱਟ ਛੇਤੀ, ਕੋਈ ਚੱਕਰ ਨਹੀਂ, ਮਾੜਾ ਮੋਟਾ ਚੱਲਦੀ ਰਹਿੰਦਾ। ਕਹਿੰਦਾ ਤਾਂ ਖਾ, ਕਹਿੰਦਾ ਮਹੀਨਾ ਕੁ ਦਵਾਈ ਸੈੱਟ ਹੈ, ਕਹਿੰਦਾ ਓਕੇ, ਕੋਈ ਕੁਛ ਨਹੀਂ ਹੋਇਆ ਕਹਿੰਦਾ ਤੈਨੂੰ। ਬਹੁਤ ਵਧੀਆ ਡਾਕਟਰ ਸੀ।
ਹੌਲੀ ਖਾ, ਕੋਈ ਚੱਕਰ ਨਹੀਂ, ਅਸੀਂ ਖਾਦਾ।
ਘੋੜੇ ਨੇ ਰੋਟੀ ਰੂਟੀ ਖਾਧੀ ਨਹੀਂ ਸੀ, ਭੁੱਖਾ ਸੀ, ਆਉਣ ਸਾਰ ਚਿੰਬੜ ਗਿਆ।
ਆਰਾਮ ਨਾਲ ਖਾ ਘੋੜੇ, ਇਹ ਬੜੀ ਵੀਡੀਓ ਬਣਾ ਦੇ, ਆਰਾਮ ਨਾਲ ਖਾ ਖਾ। ਡਾਕਟਰ ਨੇ ਕਿਹਾ ਹੌਲੀ ਖਾਣਾ ਨਾਲੇ।
ਦੇਖੀ ਬਰਗਰ ਨੂੰ, ਦੇਖੋ ਕਿਵੇਂ ਟੁੱਟ ਕੇ ਪਿਆ। ਹੌਲੀ ਖਾ, ਕੋਈ ਨਾ, ਅਸੀਂ ਤਾਂ ਖਾ ਰੱਖਿਆ, ਕੋਈ ਚੱਕਰ ਨਹੀਂ, ਤੇਰੀ ਸੀ,
ਹਾਂ,
ਠੰਡਾ ਹੋ ਗਿਆ।
ਖਾ ਲਾ ਭਰਾਵਾ, ਕੋਈ ਗੱਲ ਨੀ, ਨਹੀਂ ਮੰਗਦੇ, ਦੰਦੀ ਵੀ ਨਹੀਂ ਮੰਗਦੇ ਇੱਕ।
ਤੇਰਾ ਉਹੀ ਤਾਂ ਇਹ ਨਾ, ਬੇਫਿਕਰ ਹੋ ਕੇ ਖਾ ਯਾਰ।
ਹਾਂ, ਖਾ ਖਾ ਖਾ, ਕੋਈ ਗੱਲ ਨੀ,
ਐਂ ਨਾ ਕਰੀ ਜਾਂਦੇ।
ਹਲਕਿਆ ਹੁੰਦਾ ਪੈ ਗਿਆ।
ਹੌਲੀ ਖਾ, ਤੇਰੀ ਹੈ।
ਉਹ ਯਾਰ ਫੈਸਲਾ ਕਰ ਪਾ ਲਏਗਾ ਇਹ ਜੱਟ ਪਾ ਲਾ।
ਲੈ ਪਿੱਛੇ ਫੜਾਈ ਮੈਂ ਤੇਰਾ ਫੋਨ।
ਹਾਂ।
ਲਾ ਲਈਏ ਮਾੜਾ ਜਿਹਾ। ਬਾਹਰ ਨਿਕਲਣਾ। ਪਾਣੀ ਪੀਣਾ ਕੁੜੇ ਓਏ? ਲੈ। ਠੀਕ ਹੈ ਭਰਾਵੋ, ਆਪਣਾ ਘੋੜਾ ਮਹੀਨੇ ਦੀ ਦਿੱਤੀ ਹੈ ਦਵਾਈ, ਦੇਖਦੇ ਹਾਂ ਕੀ ਗੱਲਬਾਤ ਹੈ, ਫਿਰ ਬਣਦੀ ਹੈ, ਦੱਸਾਂਗੇ ਤੁਹਾਨੂੰ।
ਡਾਕਟਰ ਮੈਨੇ ਸੂਟ ਕਰਦਾ ਇਹਨੂੰ ਸੂਟ।
ਹਾਂ, ਡਾਕਟਰ ਸੂਟ ਕਰਦਾ ਕਿ ਸੂਟ ਕਰਦਾ, ਕੀ ਗੱਲ ਵਾ ਡਾਕਟਰ? ਨਾਂ ਤਾਂ ਬਹੁਤ ਹੈ ਸੂਟ ਡਾਕਟਰ ਦਾ।
ਉਹ ਵਾਧੂ ਆਉਂਦੇ ਹਨਾ ਮਰੀਜ਼ ਯਾਰ ਹਨਾ ਬੰਦੇ ਹਨਾ।
ਬਾਹਲੇ ਬਾਹਲੇ ਬਾਹਲੇ।
ਇਹ ਜੰਮੂ ਤੋਂ ਆਏ, ਜੰਮੂ ਦੇ ਕੀ ਗਏ ਆਪਾਂ ਜੰਮੂ।
ਜੰਮੂ ਦਾ
ਹਾਂ,
ਮੁਕਤਸਰ ਦੇ ਬਰਤਾਲ।
ਤਾਂ ਲੈਣ ਤਾਂ ਲੈਣਾ ਤਾਂ ਲੱਗੀ ਜਾਂਦੇ ਆ ਕਿਸੇ ਕਿਵੇਂ
ਸਹੀ ਗੱਲ ਹਾਂ ਯਾਰ ਹਨਾ।
ਹੈਗੀ ਹੈ ਗੱਲਬਾਤ ਹੈ ਨਾ। ਉਹ ਐ ਵੀ ਟਾਈਮ ਘੱਟ ਹੀ ਦਿੰਦਾ ਨਾ ਆਪਾਂ, ਫਿਰ ਟਾਈਮ ਹੀ ਬਾਹਲਾ ਦੇਣ ਲੱਗਾ ਫਿਰ ਤਾਂ ਬਸ ਹਨਾ।
ਫਿਰ ਆਇਆ ਫਿਰ ਲੋਕੀ ਜਿਵੇਂ ਆਉਂਦੇ ਆ ਬੰਦਾ ਥੋੜਾ ਜਿਹਾ।
ਹਾਂ, ਰਸ਼ ਬਾਹਲਾ ਹੁੰਦਾ ਨਾ। ਗੱਲਬਾਤ ਹੈਗੀ ਡਾਕਟਰ ਦੀ ਬਹੁਤ ਸੁਣਿਆ ਯਾਰ, ਕਹਿੰਦੇ ਇਦੋਂ ਉੱਪਰ ਕੋਈ ਡਾਕਟਰ ਨਹੀਂ ਕਹਿੰਦੇ ਇਹਦਾ ਪੇਟ ਦਾ, ਸਿਰਾ ਡਾਕਟਰ ਹੈ ਕਹਿੰਦੇ।
ਦਵਾਈਆਂ ਹੀ ਦਵਾਈਆਂ ਹੀ ਦਾ ਫਰਕ ਹੈ।
ਹਾਂ
ਬਾਕੀ ਆਪਾਂ ਤਾਂ ਜੇ ਆਪਣਾ ਬੰਦਾ ਸੈੱਟ ਹੋਇਆ ਫੇਰ ਮੰਨਾਂਗੇ।
ਘੋੜੇ ਜੇ ਹੁਣ ਸਹੀ ਹੋ ਗਿਆ ਠੀਕ ਆ ਬਾਈ। ਉਹ ਆਪਾਂ ਗਲਤ ਪਾਸੇ ਆ ਗਏ।
ਨਹੀਂ ਆਹ ਹੈ।
ਹਾਂ ਇਹ ਹੁੰਦਾ ਨਾ ਗਲਤ ਪਾਸੇ ਆ ਗਏ।
ਨਹੀਂ ਨਹੀਂ, ਇਹੋ ਜਿਹਾ ਕੰਮ ਤਾਂ ਕੰਮ ਕਰਨਾ ਹੈ।
ਸਾਦਾ ਆਪਾਂ ਗੱਡੀ ਗਲਤ ਲਾ ਬੈਠੇ ਆ।
ਕੋਈ ਨਾ ਕੋਈ ਨਾ।
ਆਪਾਂ ਜਾਣਾ ਨੂੰ ਉਧਰਲੇ
ਇੱਧਰਲੀ ਸਾਈਡ ਪਿੱਛੇ।
ਹੁਣ ਆਪਾਂ ਕਰਾਵਾਂਗੇ ਇੱਥੋਂ ਵੇਖ ਲਿਆ ਇੱਕ ਦੋ ਗੱਡੀਆਂ ਤੋਂ।
ਹਾਂ,
ਚਲੋ ਕੋਈ ਬਾਤ ਨਹੀਂ,
ਇੱਧਰ ਤੁਰਿਆ ਫਿਰਦਾ ਡਾਕਟਰ।
ਆਪਾਂ ਟੱਪ ਵੀ ਜਾਣਾ ਸੀ ਭੈਣ ਚੋਦ।
ਸਹੀ ਗੱਲ ਹੈ ਨਾ, ਉਧਰ ਨੂੰ ਜਾਈ ਨਹੀਂ ਹੈ। ਹੁਣ ਓਏ ਓਏ, ਹਾਂ ਤਾਂ ਮੁੜ ਜੂ
ਉਹ ਨਾ ਕਿਹਾ ਮੁੜ ਜੂ ਯਾਰ, ਮੇਰੇ ਹੱਥ ਤੇ ਨਾ ਬੋਲਿਆ ਕਰੋ ਯਾਰ।
ਤੈਨੂੰ ਜਮਾਂ ਨਹੀਂ ਬੋਲਣਾ ਮੈਂ।
ਦੁਨੀਆ ਦੇ ਵਿੱਚ ਨਾ ਧੱਕਣਾ ਪੈਂਦਾ ਐਂ ਕਰਕੇ ਜਾਂ ਸੜਕ ਦੇ ਇੱਧਰ ਧੱਕਿਆ।
ਅੱਛਾ, ਤਖਤ ਮਿਲਦੇ ਨਹੀਂ, ਮੱਲਣੇ ਪੈਂਦੇ ਆ।
ਹਾਂ ਫੇਰ ਕੋਈ ਸਾਈਡ ਦਿੰਦਾ ਜਗ੍ਹਾ ਭਲੇ ਮਾਨਸ ਨੇ ਕੋਈ ਸਾਹ ਸਾਈਡ ਦਿੰਦਾ।
ਠੀਕ ਠੀਕ ਹੈ ਵੀਰ ਜੀ, ਠੀਕ ਹੈ, ਮੰਨੇ ਦੀ ਗੱਲ ਤੇਰੀ, ਸਹਿਮਤ ਆ ਤੇਰੇ ਨਾਲ।
ਸਹਿਮਤ ਹੋਣਾ ਹੀ ਪੈਣਾ ਤੈਨੂੰ
ਨਾ ਤੈਨੂੰ ਭੁੱਖ ਲੱਗੀ ਨਹੀਂ? ਆਪਣਾ ਟਾਈਮ ਨਾਲ ਕੰਮ ਨਿਬੜ ਗਿਆ ਹਨਾ।
ਬਈ। ਆਪਾਂ ਹੁਣ ਵੀ ਆਪਣੀ ਵਾਰੀ ਵਾਰੀ ਨਾ ਆਈ, ਜੇ ਆਪਣੀ ਵਾਰੀ ਵਾਰੀ ਨਾ ਆਈ।
ਵਾਰੀ ਬਹੁਤ ਪਹਿਲਾਂ ਸੀ ਨਾ ਆਪਣੀ, ਨਹੀਂ ਰਾਤ ਨੂੰ ਬਹੁਤ ਔਖੇ ਹੋਣਾ ਸੀ। ਹੋਰ ਹੁਣ ਹਾਂ, ਇੱਧਰ ਲਾਈਟਾਂ ਤਾਂ ਚੱਲ ਪਈਆਂ ਹੋਣੀ ਜਗਮਗ।
ਵਾਰੀ ਵਾਰੀ ਲੋਕ ਆ।
ਹੁਣ ਰੁਕ ਗਏ ਜੀ ਅਸੀਂ ਬਲਦੇਵ ਦੇ ਢਾਬੇ ਤੇ
ਇਹ ਵਾਇਆ ਉਹ ਬੰਦ ਬਾਈ, ਬੰਦ ਕਰੀ ਚੱਲੀ।
ਕੋਈ ਨਹੀਂ ਵਾਲਾ ਯਾਰ।
ਰੋਟੀ ਖਾਣ, ਦੇਖਦੇ ਹਾਂ ਗੱਲਬਾਤ ਕੀ ਹੈ। ਗੱਡੀ 'ਚ ਕਿਵੇਂ ਲੋਟ ਆਊ ਯਾਰ ਕੁੜੇ ਹੈ?
ਪਤਾ ਨਹੀਂ ਯਾਰ।
ਇਹ ਕਿਹੜੇ ਹਿਸਾਬ ਨਾਲ ਕਹੀ ਜਾਂਦਾ ਯਾਰ ਗੱਡੀ 'ਚ ਹੀ ਬਹਿ ਜਾਂਗੇ ਹੈ।
ਉਹ ਹਾਂ, ਉਹ ਕੁਛ ਤਾਂ ਲਿਆ ਗਿਆ ਆਪਾਂ ਨੂੰ।
ਯਾਰ ਕੋਲ ਥੱਲੇ ਯਾਰ। ਮੈਂ ਕਿਹਾ ਪੰਗੇ ਲੈ ਰਿਹਾ।
ਹੁਣ ਅੱਗੇ ਕਾਹਤੋਂ ਆ ਗਿਆ ਤੂੰ?
ਹਾਂ।
ਅੱਗੇ ਕਾਹਤੋਂ ਆ ਗਿਆ ਹੁਣ?
ਅੱਗੇ ਤਾਂ ਕੋਈ ਗੱਲ ਨਹੀਂ, ਚੱਲ ਮੈਂ ਤਾਂ ਪਿੱਛੇ ਵਗ ਜੂ। ਦੱਸ ਕੀ ਗੱਲਬਾਤ ਹੈ?
ਹਾਂ।
ਬਲਦੇਵ ਦੇ ਢਾਬੇ ਦੀ ਕੀ ਗੱਲਬਾਤ ਹੈ, ਕੀ ਕਹਿੰਦਾ? ਸਮਾਨ ਆਪਣਾ।
ਉਹ ਦੂਜੀ ਪਲੇਟ ਨੂੰ ਲਿਆ ਕੇ ਦੇ।
ਮਿਰਚਾਂ ਪਾ ਕੇ ਭੈਣ ਸੜੀ ਪਈ ਹੋਊ।
ਮਿੱਸੀ ਰੋਟੀ ਹੈ।
ਅੱਛਾ,
ਗੱਲਬਾਤ ਐਂਡ ਆ ਜਾ।
ਤੇ ਹੁਣ ਤੂੰ ਗੰਢਾ ਦਾ ਕਿਵੇਂ ਕਰੇਗਾ ਬਈ?
ਮੈਂ ਤਾਂ ਗੰਢੇ ਤੋਂ ਬਗੈਰ ਉਹ ਸਪੈਸ਼ਲ ਆਪਣਾ ਆਇਆ ਸੀ ਵੀਰੇ।
ਅੱਛਾ।
ਉਹਨਾਂ ਨੂੰ ਪਤਾ।
ਹੁਣ ਕਿਵੇਂ ਤੂੰ ਬਲੌਗਰ ਸਾਹਿਬ ਜੀ, ਤੁਸੀਂ ਕਿਵੇਂ ਕਰੋਗੇ?
ਬਲੌਗਰ ਸਾਹਿਬ ਉੱਥੇ ਧਰ ਦਿਓ।
ਬਲੌਗਰ ਸਾਹਿਬ ਤੁਸੀਂ ਕਿਵੇਂ ਕਰੋਗੇ?
ਉੱਥੇ ਧਰ ਦੋ। ਉਹਨੂੰ ਟਰੇ ਲਿਆ ਕੇ ਦਿਓ ਯਾਰ, ਆਪਾਂ ਮਾੜਾ ਮੋਟਾ ਕਰ। ਮੈਨੂੰ ਫੜਾ ਦੇ, ਮੈਨੂੰ ਫੜਾ ਦੇ। ਨਹੀਂ ਕੁਛ ਤਾਂ ਖਾਣਾ।
ਮਿਰਚਾਂ ਬੜੀਆਂ ਪਾਉਂਦਾ।
ਸਹੀ ਗੱਲ ਹੈ ਨਾ, ਮਿਰਚਾਂ ਬਾਹਲੀਆਂ ਲੱਗਦੀਆਂ।
ਹਾਂ ਜੀ, ਵੇਖ ਲਓ ਜੇ ਪਸੰਦ ਆਇਆ ਤਾਂ। ਫਿਰ ਸ਼ੱਕਰ ਵਾਲਾ ਬਣਾ ਲੈਂਦੇ ਹਾਂ। ਟਰੇ ਲਿਆ ਦੀਂ ਦੂਜੀ ਵੱਡੀ।
ਲਿਆਉਣੀ ਸ਼ੱਕਰ ਵਾਲੇ।
ਨਹੀਂ, ਬਾਹਲਾ ਨਾ ਤੂੰ ਉਧਰ ਨਾ।
ਦੋਵੇਂ ਪਤਾ ਲੱਗੀ ਜਾਂਦਾ ਯਾਰ।
ਦੀ ਗੱਡੀਆਂ ਕੋਈ ਨਹੀਂ, ਹੱਥ ਕੋਈ ਚੱਕਰ ਨਹੀਂ, ਮੈਂ ਕੀ ਹੁੰਦਾ ਘੋੜੇ। ਨਹੀਂ, ਨਹੀਂ, ਕੋਈ ਐਂ ਕਰ।
ਓਏ, ਇੱਕ ਸ਼ੱਕਰ ਵਾਲਾ ਵੀ
ਆਹ ਮੰਗਾ ਲੈਂਦੇ ਯਾਰ ਸਿੰਪਲ।
ਸਿੰਪਲ ਸਾਡੇ ਵਾਸਤੇ ਨਹੀਂ।
ਯਾਰ ਮੈਂ ਤਾਂ
ਹਾਂ। ਆਹ ਫੜ ਫੜ ਲਿਆ ਸਿੰਪਲ।
ਓਏ ਓਹੋ, ਹੁਣ ਤੂੰ ਇਹ ਖਾ ਲੇਗਾ ਨਾ, ਇੱਕ ਹੋਰ ਲਾ ਦੇ ਇਹ ਸਿੰਪਲ। ਇੱਕ ਵੱਡੀ ਟਰੇ ਲਿਆ ਦੀਂ। ਹਾਂ, ਲਿਆ ਦੀ।
ਇੱਕ ਸਾਂਝਾ ਖਾ ਲਾਂਗੇ ਅੱਧੋ ਅੱਧੀ ਓਏ, ਇੱਕ ਉਹ।
ਆਹ ਤੂੰ ਖਾ ਹੀ ਲਏਗਾ ਫਿਰ। ਕਿ ਨਹੀਂ ਖਾਣਾ ਇਹ ਤੂੰ?
ਇੱਕ ਬੁਰਕੀ ਉਹਦੇ ਲਈ ਦੇਖ ਲਾਂਗੇ।
ਉਦੋਂ ਬਾਅਦ ਸ਼ੱਕਰ ਵਾਲਾ ਇੱਕ ਮੰਗਾਵਾਂਗੇ ਆਪਾਂ।
ਹਾਂ।
ਆਹ ਕਿਹੜਾ ਹੁਣ ਕਾਹਦੇ ਰੋਟੀ, ਕੱਲੀ ਰੋਟੀ ਖਾਏਂਗੇ ਨਾ ਮੈਂ?
ਤੁਹਾਡੇ ਨਹੀਂ ਪਸੰਦ ਨਹੀਂ ਆਇਆ ਭਰਾ।
ਇਹਦਾ ਤਾਂ ਕੱਲੀ ਰੋਟੀ ਖਾਈ ਹੈ।
ਹਾਂ।
ਮੈਂ ਕੱਲੀ ਰੋਟੀ ਹੈ।
ਤੁਹਾਡੇ ਨਹੀਂ ਭਰਾ ਪਸੰਦ ਆਇਆ।
ਦੇਖ ਵੀ
ਮਿੱਸੀ ਰੋਟੀ ਆ।
ਮੈਂ ਕੋਲ ਦਹੀਂ, ਦਹੀਂ ਨਾਲ ਵੀ ਦੇਖ ਲੈ ਕੋਈ ਗੱਲਬਾਤ ਬਣਦੀ ਹੈ।
ਵੈਰੀ ਗੁੱਡ। ਤੁਹਾਨੂੰ ਕਹੀ ਨਾ ਮੈਂ ਟਰੇ ਵੱਡੀ ਮੰਗਾਈ, ਕਾਹਨੂੰ ਦੀ ਗੰਦ ਪਾਈ ਜਾਂਦੇ ਗੱਡੀ 'ਚ ਯਾਰ।
ਐਨ ਗੇਅਰ ਕੋ ਵੱਜਦਾ।
ਪਾ ਦੋ, ਪਾ ਦੋ ਗੱਡੀ 'ਚ ਗੰਦ ਬਾਈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਬਾਈ, ਪਾਓ ਗੱਡੀ।
ਔਖਾ ਹੋਇਆ ਪਿਆ ਘੋੜਾ, ਭੈਣਾ ਮੱਚਾ ਪਿਆ। ਗੰਢੇ ਗੁੰਡੇ ਸੱਚੀ ਵਿੱਚ ਵੜ ਗਏ ਪੀਜ਼ੇ।
ਹੋਰ ਭੈਣ ਵੜੀ ਜਾਂਦੇ ਆ ਯਾਰ ਸਾਰੇ ਯਾਰ। ਹੁਣ ਵਾਲਾ ਇੱਕ ਮਾਰ ਕਰਦਾ ਰੇ।
ਇੱਕ ਮਹਿੰਦੀ ਹਾਜ਼ਰ ਕਰਤਾ ਭਾਈ।
ਉਹ ਯਾਰ।
ਗੱਡੀ 'ਚ ਗੱਲ ਹੀ ਨਹੀਂ ਬਣਦੀ।
ਯਾਰ, ਇਸ ਤਾਂ ਸਾਰਾ ਸੀਜ਼ਨ ਇੱਥੇ ਖੇਡੇ ਦਾ ਹੀ ਗੱਡੀ 'ਚ ਯਾਰ। ਅਜੇ ਇੱਕ ਇਹ, ਓਏ ਆ ਮੈਨੂੰ ਫੜਾ ਦੇ ਵੱਡੇ।
ਆਹ ਪਲੇਟ ਵੀ
ਅੱਛਾ, ਐਂ ਕਰੀਂ, ਇੱਕ ਹੁਣ ਸ਼ੱਕਰ ਵਾਲਾ ਲਿਆ ਦੀਂ ਚੰਗੋ। ਹਾਂ, ਸ਼ੱਕਰ ਭਲੇ ਘੱਟ ਪਾਈਂ, ਘਿਓ ਫੁੱਲ ਪਾ ਦੀਂ ਚੰਗੋ ਉਹਨੂੰ ਕਹਿ।
ਆਹ ਚੱਕ ਪਲੇਟ ਯਾਰ।
ਦੇਸੀ ਘਿਓ ਹੁੰਦਾ ਫਿਰ ਇਹਦੇ?
ਹੂੰ।
ਇਹਨਾਂ ਕੋਲ ਕਿਹੜਾ ਬੋਰੀਆਂ ਬੰਨੀਆਂ ਦੇਸੀ ਨੂੰ। ਹੂੰ ਚੂਰੀ ਵਾਲੀ ਰੋਟੀ ਠੀਕ ਹੈ। ਹੂੰ ਦੇਸੀ ਘਿਓ ਆ ਬਾਕੀ ਹੈ?
ਹਾਂ, ਦੇਸੀ ਆ।
ਹੈ ਹੈਗਾ ਦੇਸੀ ਘਿਓ ਹੈ ਕੁੜੇ? ਦੇਸੀ ਘਿਓ ਹੈਗਾ? ਨਹੀਂ, ਪੀਸਾ ਤਾਂ ਦੇਸੀ ਘਿਓ ਹੀ ਕਹੂੰ।
ਦੇਸੀ ਘਿਓ ਮੇਰਾ ਨਾਮ ਨਹੀਂ।
ਹੁਣ ਪਹੁੰਚ ਗਏ ਜੀ ਅਸੀਂ ਘਰੇ।
ਘਰੇ ਬਗਾਇਆ ਪਹੁੰਚ।
ਹੋਰ ਫਿਰ?
ਹੋਰ ਵੀਰੇ ਵਧੀਆ।
ਵਧੀਆ ਵੀਰ ਜੀ।
ਸੁਬਾਹ ਮਿਲਦੇ ਆ।
ਅੱਛਾ ਜੀ।
Good night, take care, sweet dream.
ਕਿੱਧਰ ਮੁੜੇਗਾ? ਰਹਿ ਯਾਰ ਉਰੀ ਯਾਰ। ਹੈ ਵੀ ਸੀ।
ਸੁਬਾਹ ਮਿਲਦੇ। ਨਹੀਂ, ਚੱਲਦਾ ਯਾਰ।
ਹੈਂ, ਚੱਲੇ ਆ? ਅੱਜ ਨਹੀਂ ਅੱਜ ਨਹੀਂ ਆਇਆ ਨਾ?
ਜਾਣਾ ਸੁਬਾਹ। ਹਾਂ ਜਮੇ, ਓਕੇ ਬਾਈ।
ਚੱਲ ਠੀਕ ਹੈ, ਚੰਗਾ, ਓਕੇ। ਚੱਲ ਭਾਈ ਘੋੜੇ, ਆਪਾਂ ਵੀ ਹੱਲ ਕਰ ਕੋਈ ਥੱਲੇ ਥੱਲੇ ਟੱਪਣ ਦਾ। ਬਾਹਰ ਤਾਂ ਆਪਾਂ ਨੂੰ ਕੋਈ
ਵੇਖ ਲਿਆਂਦਾ, ਸੌਦਾ ਪੱਤਾ ਲਿਆਂਦਾ।
ਹੈਂ?
ਸੌਦਾ ਪੱਤਾ ਲਿਆਂਦਾ ਹੋਵੇ।
ਹਾਂ, ਬਾਹਰ ਬੁਰ ਕੀ ਨਹੀਂ ਖੋਲਣਾ ਆਪਾਂ ਨੂੰ, ਥੱਲੇ ਥੱਲੇ ਲੰਘ। ਓ okay, bye bye bye. Okay okay.